ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਕੌਰ। ਮੇਰੇ ਚੈਨਲ Punjabi Toor Family ਤੇ ਬਹੁਤ ਬਹੁਤ ਸਵਾਗਤ ਹੈ। ਤੇ ਤੁਸੀਂ ਚੈਨਲ ਨਵੇਂ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਦਿਨ ਆ ਸੰਡੇ ਦਾ ਹੀ, ਸਵੇਰ ਦੇ ਵੱਜ ਗਏ ਨੇਗੇ ਸਾਢੇ ਅੱਠ ਦਾ ਟਾਈਮ ਹੋ ਗਿਆ ਤੇ ਮੈਂ ਸਾਰਾ ਸਾਰੇ ਸਾਫ਼ ਸਫਾਈਆਂ ਹੋ ਗਈਆਂ ਨੇ ਤੇ ਗੋਹਾ ਸੁੱਟ ਦਿੱਤਾ ਹੈਗਾ। ਤੇ ਹੁਣ ਸਲਾਹ ਕਰਦੇ ਸੀ ਕੋਠੇ ਤੇ, ਇਹ ਤਾਂ ਅੰਗੂਰਾਂ ਦੀ ਵੇਲ ਜਿਹੜੀ ਉਹ ਖਰਾਬ ਹੋਈ ਪਈ ਆ, ਨੀਚੇ ਡਿੱਗੀ ਪਈ ਆ ਤੇ ਬਾਕੀ ਉੱਪਰ ਜ਼ਿਆਦਾ ਕੋਠੇ ਉੱਪਰ ਜਾ ਰਹੀ ਹੈਗੀ ਤੇ ਉਹਨੂੰ ਬੰਨ੍ਹਦੇ ਹਾਂ, ਠੀਕ ਕਰ ਦਿਆਂਗੇ ਤੇ ਨਾਲੇ ਕੋਠੇ 'ਤੇ ਕਰ ਦਿਆਂਗੇ ਸਫਾਈ, ਕਿਉਂਕਿ ਉਹਦੇ ਬਾਅਦ 'ਚ ਫਿਰ ਮੀਂਹ ਪੈਣ ਲੱਗ ਜਾਂਦੇ ਜਦੋਂ, ਉਹਦੇ ਬਾਅਦ ਫਿਰ ਪੱਤੇ ਤੇ ਦਰਖਤ ਕਾਫੀ ਹੋਣ ਕਰਕੇ ਪੱਤੇ ਬਹੁਤ ਜ਼ਿਆਦਾ ਹੋ ਰਹੇ ਨੇ ਕੋਠੇ 'ਤੇ। ਫਿਰ ਜਦੋਂ ਅੱਗੇ ਮੀਂਹ ਪੈਣ ਲੱਗ ਜਾਂਦੇ ਫਿਰ ਜਿਹੜੇ ਪੰਤਾਲੇ ਸਾਰੇ ਬੰਦ ਹੋ ਜਾਂਦੇ ਨੇਗੇ, ਫਿਰ ਕੋਠੇ ਸਲਾਬ ਜਿਹੀ ਹੋਣ ਲੱਗ ਜਾਂਦੀ ਹੈ ਤੇ ਫਿਰ ਜ਼ਿਆਦਾ ਗਰਮੀਆਂ ਹੋ ਜਾਣਗੀਆਂ, ਫਿਰ ਗਰਮੀਆਂ ਜ਼ਿਆਦਾ ਹੋ ਜਾਂਦੀਆਂ ਨੇਗੀਆਂ। ਤੇ ਜ਼ਿਆਦਾ ਗਰਮੀਆਂ ਤੋਂ ਪਹਿਲਾਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਦਿੰਦੇ ਹੈਗੇ। ਨੀਚੇ ਸਾਰਾ ਸਾਫ਼ ਹੋ ਗਿਆ, ਤਾਂ ਹਾੜੀ ਦਾ ਕੰਮ ਸਾਰਾ ਨਿਬੜ ਗਿਆ ਤੇ ਬਸ ਹੁਣ ਕੋਠੇ ਰਹਿ ਗਏ ਸਾਫ਼ ਕਰਨ ਵਾਲੇ, ਉਹ ਵੀ ਕਰ ਦਿੰਦੇ ਹੈਗੇ। ਤੇ ਫਿਰ ਸਾਰੀ ਗਰਮੀ ਨਾਲ ਬਾਹਰ ਵਾਲਾ ਧੁੱਪ ਵਾਲਾ ਕੰਮ ਹੁੰਦਾ ਗਾ ਇੰਨਾ, ਫਿਰ ਔਖਾ ਹੋ ਜਾਂਦਾ ਕਰਨਾ ਜ਼ਿਆਦਾ ਗਰਮੀ ਦੇ ਵਿੱਚ। ਤੇ ਸਾਰਾ ਵਿਹੜਾ ਵੂਹੜਾ ਸਾਫ਼ ਕਰਤਾ ਤੇ ਧੋਤਾ ਵਿਹੜਾ ਸਾਰਾ। ਅੱਜ ਬੱਚੇ ਘਰੇ ਸੀ, ਅੱਜ ਸੰਡੇ ਸੀਗਾ, ਸਵੇਰੇ ਇੰਨਾ ਕੰਮ ਨਹੀਂ ਹੈਗਾ ਸੀਗਾ ਤੇ ਸਾਰੀ ਸਫਾਈ ਹੋ ਗਈ ਹੈਗੀ। ਤੇ ਬਸ ਹੁਣ ਰਹਿ ਗਿਆ ਕੋਠੇ ਦੀ ਸਫਾਈ ਕਰਨੀ ਤੇ ਕੋਠੇ ਦੀ ਸਫਾਈ ਵੀ ਕਰੇ ਆਉਣੇ ਹੈਗੇ। ਤੇ ਚਲੋ ਚਲੀਏ ਆਪਾਂ ਚੱਲਦੇ ਹਾਂ ਕੋਠੇ 'ਤੇ। ਤੇ ਉਹ ਤਾਂ ਕੋਠੇ ਚਲੇ ਗਏ ਨੇਗੇ, ਮੈਨੂੰ ਕਹਿੰਦੇ ਤੁਸੀਂ ਬੇਲ ਬੰਨ੍ਹ ਦਿੰਦੇ ਮੈਂ ਆ ਕੇ ਥੋੜ੍ਹੀ ਜਿਹੀ ਦੋ ਕੁ ਮਿੰਟ ਰੈਸਟ ਕਰਕੇ ਚਾਹ ਪੀਤੀ ਹੈਗੀ ਤੇ ਉਸ ਤੋਂ ਬਾਅਦ ਫਿਰ ਕੋਠੇ ਕਾਫੀ ਟਾਈਮ ਲੱਗ ਜੂ, ਅੱਧਾ ਪੌਣਾ ਘੰਟਾ, ਤੇ ਰੋਟੀ ਫਿਰ ਬਾਅਦ 'ਚ ਆ ਕੇ ਖਾਵਾਂਗੇ। ਚਲੋ ਜੀ ਆਪਾਂ ਚੱਲਦੇ ਹਾਂ ਹੁਣ ਕੋਠੇ 'ਤੇ, ਤੁਹਾਨੂੰ ਕੋਠੇ ਦਾ ਵਿਊ ਦਿਖਾਉਂਦੇ ਹਾਂ। ਤੂੜੀਆਂ ਸਾਰੀ ਕੰਡ ਜਿਹੀ ਹੋ ਗਈ ਵਿਹੜੇ ਵਿੱਚ, ਸੰਭਰ ਕੇ ਨਹੀਂ ਨਿਕਲਦੀ ਸੀ, ਧੋ ਕੇ ਹੁਣ ਸਾਰਾ ਸਾਫ਼ ਹੋ ਗਿਆ। ਤੇ ਪਹਿਲਾਂ ਮੱਝਾਂ ਦਾ ਤੇ ਵੈੜੀਆਂ ਦਾ ਗੋਹਾ ਹਟਾ ਕੇ ਫਿਰ ਜਾਊਂਗੀ ਕੋਠੇ 'ਤੇ। ਵੀ ਨਮਾਈਆਂ ਹੋਈਆਂ ਨੇ ਫਿਰ ਸਾਰੀਆਂ, ਦੁਬਾਰਾ ਫਿਰ ਲਿਬੜ ਜਾਂਦੀਆਂ ਨੇਗੀਆਂ। ਵੀਡੀਓ ਸ਼ਾਇਦ ਤੁਹਾਡੇ ਕੋਲ ਲੇਟ ਆਵੇ ਕਿਉਂਕਿ ਮੈਨੂੰ ਦੋ ਦਿਨ ਕਾਫੀ ਕੰਮ ਆ, ਕੱਪੜੇ ਦਾ ਕੰਮ ਆ ਮੇਰਾ, ਜਿਹੜੇ ਨਵੇਂ ਵੀਵਰ ਜੁੜੇ ਨੇਗੇ ਤੇ ਮੈਂ ਕੱਪੜੇ ਲੈ ਕੇ ਆਉਣੇ ਨੇ, ਫਿਰ ਉਹਦੇ ਬਿੱਲ ਬੁੱਲ ਲਗਾਉਣੇ ਪੈਂਦੇ ਨੇ, ਸਾਰਾ ਉਹ ਕਰਨਾ ਪੈਂਦਾ ਗਾ ਤੇ ਕਾਫੀ ਉਹ ਕੰਮ ਹੋ ਜਾਂਦਾ ਕੱਪੜਿਆਂ ਦਾ। ਤੇ ਦੋ ਦਿਨ ਮੈਂ ਇੱਧਰ ਵੀਡੀਓ ਹੁਣ ਨਹੀਂ ਅਪਲੋਡ ਕਰ ਸਕੂੰਗੀ ਕਿਉਂਕਿ ਉੱਧਰ ਬਹੁਤ ਜ਼ਿਆਦਾ ਕੰਮ ਹੋ ਜਾਂਦਾ ਗਾ, ਸ਼ਾਇਦ ਵੀਡੀਓ ਤੁਹਾਡੇ ਤੱਕ ਲੇਟ ਪਹੁੰਚੇ। ਤੇ ਮੈਂ ਸਾਰਾ ਕੂੜਾ ਬੇਲਾਂ ਦੇ ਨੀਚੇ ਲੱਗੀ ਜਾਂਦਾ ਗਾ ਆ ਕੇ ਨੇ ਹਨੇਰੀ ਦੇ ਨਾਲ, ਰੇਤੇ ਦੇ ਨਾਲ, ਹਵਾ ਦੇ ਨਾਲ। ਤੇ ਅੰਗੂਰ ਤਾਂ ਬਹੁਤ ਸੋਹਣੇ ਲੱਗੇ ਨੇ, ਪਰ ਇਸ ਵਾਰ ਫਲ ਬਹੁਤ ਘੱਟ ਲੱਗਿਆ, ਪਤਾ ਨਹੀਂ ਕਿਉਂ ਤਣੇ ਜਿਹੇ ਸੁੱਕ ਗਏ। ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਫਲ ਲੱਗਿਆ ਹੋਇਆ ਸੀਗਾ, ਇਸ ਵਾਰ ਫਲ ਘੱਟ ਲੱਗਿਆ ਹੋਇਆ ਹੈਗਾ। ਪਤਾ ਨਹੀਂ ਬੇਲ ਕੋਠੇ 'ਤੇ ਗਰਮੀ ਜਿਹੀ ਨਾਲ ਖਰਾਬ ਹੋ ਜਾਂਦੀ ਆ। ਤੇ ਨੀਚੇ ਤਾਂ ਮੈਂ ਛਿੜਕਾਅ ਕਰ ਦਿੰਦੀ ਹੁੰਦੀ ਹੈਗੀ ਪਾਣੀ ਨਾਲ, ਸਾਰਾ ਪਾਈਪ ਲਾ ਕੇ ਧੋ ਦਿੰਦੀ ਹੁੰਦੀ ਹੈਗੀ ਤੇ ਪਾਣੀ ਜਿਹੜੀ ਵੱਧ ਭਾਲਦੀ ਬੇਲ, ਫਿਰ ਅੰਗੂਰ ਜਿਹੜੇ ਵਧੀਆ ਰਹਿੰਦੇ ਨੇਗੇ, ਨਹੀਂ ਤਾਂ ਸੁੱਕੇ ਜਿਹੇ ਅੰਗੂਰ ਹੋ ਜਾਂਦੇ ਨੇ ਫਿਰ।
ਚਲੋ ਜੀ, ਰੱਸੀਆਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਦਾਂਗੇ। ਫਿਰ ਜਿਹੜੀ ਜ਼ਿਆਦਾ ਨੀਚੇ ਲਟਕ ਰਹੀ ਆ, ਥੋੜ੍ਹੀ ਇਹਨੂੰ ਉੱਪਰ ਖਿੱਚ ਲਾਂਗੇ। ਜਿਹੜੀ ਉੱਪਰ ਜ਼ਿਆਦਾ ਆ ਰਹੀ ਕੋਠੇ 'ਤੇ, ਉਹਨੂੰ ਜੰਗਲੇ ਦੇ ਉੱਪਰ ਬੰਨ੍ਹ ਦਾਂਗੇ। ਪਹਿਲਾਂ ਬਹੁਤ ਸੋਹਣਾ ਜਾਲ ਕਰਿਆ ਸੀ, ਨੀਚੇ ਲਾਇਆ, ਬਹੁਤ ਸੋਹਣੇ ਅੰਗੂਰ ਲੱਗਦੇ ਸੀ, ਪਰ ਚਾਰ ਵਾਲਾ ਟੋਆ ਪੱਟਣ ਕਰਕੇ ਫਿਰ ਟਰੈਕਟਰ ਟਰਾਲੀ ਨੂੰ ਦਿੱਕਤ ਲੱਗਦੀ ਸੀ, ਫਿਰ ਉੱਪਰ ਚੱਕ ਲਏ। ਇੱਥੇ ਆਪਣੇ ਨੇੜੇ ਕਿਸੇ ਦੇ ਬੱਕਰੀਆਂ ਨੇਗੀਆਂ। ਮੈਂ ਜਿਹੜੇ ਟਾਹਣੀ ਤੋੜ ਕੇ ਸਾਰੀਆਂ ਡੇਕਾਂ ਦੀਆਂ ਉਹਨਾਂ ਵੱਲ ਸਿੱਟ ਦੂੰਗੀ, ਖਾ ਲੈਣਗੀਆਂ, ਨਹੀਂ ਚੱਕ ਕੇ ਪਾ ਦੇਣਗੇ। ਇਹ ਡੇਕ ਆ ਸਾਰੀ ਕੋਠੇ ਦੇ ਉੱਪਰ ਆ ਰਹੀ ਹੈਗੀ। ਦਰਖਤ ਇੰਨੇ ਜ਼ਿਆਦਾ ਹੋਣ ਕਰਕੇ ਜਿਹੜਾ ਕੂੜਾ ਕਾਫੀ ਹੋ ਜਾਂਦਾ ਗਾ, ਅਤੇ ਇੱਕ ਰੁੱਖ ਸੌ ਸੁੱਖ ਦਰਖਤਾਂ ਦਾ, ਅਤੇ ਸੁੱਖ ਤਾਂ ਬਹੁਤ ਜ਼ਿਆਦਾ ਆ, ਪਰ ਇੱਕ ਆਹ ਕੂੜਾ ਬਹੁਤ ਜ਼ਿਆਦਾ ਹੋ ਜਾਂਦਾ ਗਾ ਨੀਚੇ ਵੀ ਅਤੇ ਕੋਠੇ ਵੀ। ਸਾਨੂੰ ਤਿੰਨ ਚਾਰ ਵਾਰ ਸੰਭਰਨੇ ਪੈਂਦੇ ਨੇ ਸਾਲ, ਨਹੀਂ ਜਿਹੜਾ ਨੀਚੇ ਪਾਣੀ ਆਉਂਦਾ ਸਾਰਾ ਨਰੋਹਿਆਂ ਦਾ ਬੰਦ ਹੋ ਜਾਂਦੇ ਨੇ ਪੈਪ, ਫਿਰ ਔਖਾ ਹੋ ਜਾਂਦਾ ਨੇਗੇ। ਪਤਾ ਨਹੀਂ ਕਿੱਥੋਂ ਪੱਕੇ ਕੋਠੇ ਉੱਪਰ ਵੀ ਕੱਖ ਹਰੇ ਹੋ ਜਾਂਦੇ ਨੇਗੇ, ਪਤਾ ਨਹੀਂ ਕਿਵੇਂ ਹੁੰਦੇ ਨੇਗੇ ਹਰੇ, ਪਤਾ ਨਹੀਂ ਮਿੱਟੀ ਵਿੱਚ ਹੀ ਆ ਜਾਂਦੇ ਨੇਗੇ, ਥੋੜ੍ਹੀ ਥੋੜ੍ਹੀ ਬਿਰਲਾ ਵਿੱਚ ਹਰੇ ਹੋ ਜਾਂਦੇ ਨੇਗੇ। ਅਤੇ ਕੋਠੇ 'ਤੇ ਵੀ ਬਹੁਤ ਜ਼ਿਆਦਾ ਕੱਖ ਜਿਹੀ ਬੂਟੀ ਜਿਹੀ ਹਰੀ ਹੋ ਜਾਂਦੀ ਹੈਗੀ ਅਤੇ ਫਿਰ ਪੱਟਣੀ ਪੈਂਦੀ ਹੈਗੀ।
ਇਹ ਨਾ ਕੱਟਾ ਜਿਹਾ ਖਾਂਦਾ ਸੀ ਬੇਰ, ਹੁਣ ਇੱਧਰ ਨੂੰ ਆ ਰਿਹਾ ਵੀ ਐ ਕੰਧ ਤੋਂ ਟੱਪ ਕੇ ਖਾ ਜਾ।
ਕਰਕੇ ਨੀਚੇ ਵੀ ਸਲਾਬ ਜਿਹੀ ਹੋਣ ਲੱਗ ਜਾਂਦੀ ਹੈ, ਕਿਉਂਕਿ ਡਾਟਾ ਨਹੀਂ ਗਾ, ਡਾਟਾ ਦਾ ਵੀ ਪ੍ਰੋਬਲਮ ਹੁੰਦੀ ਆ। ਥੋੜ੍ਹੀ ਸਲਾਬ ਜਲਦੀ ਫੜਦੀਆਂ ਨੇਗੀਆਂ, ਲੈਂਟਰ 'ਤੇ ਇੰਨੀ ਸਲਾਬ ਨਹੀਂ ਜਾਂਦੀ, ਇਸ ਕਰਕੇ ਜਲਦੀ ਸੰਭਰਨੇ ਪੈਂਦੇ ਨੇਗੇ। ਪਹਿਲਾਂ ਜਦੋਂ ਕੋਠੇ ਕੱਚੇ ਸੀਗੇ, ਉਦੋਂ ਸਾਰੇ ਲਿਪਦੇ ਹੁੰਦੇ ਸੀਗੇ, ਅਤੇ ਹੁਣ ਤਾਂ ਅੱਠ ਨੌ ਸਾਲ ਹੋ ਗਏ ਪੱਕੇ ਕਰਵਾਇਆ ਨੂੰ। ਪਹਿਲਾਂ ਸਾਰੇ ਕੋਠੇ ਜਦੋਂ ਅਸੀਂ ਇਕੱਠੇ ਹੁੰਦੇ ਸੀਗੇ, ਸਾਰੇ ਕੋਠੇ ਕੱਚੇ ਹੁੰਦੇ, ਮੰਮੀ ਸਾਰੇ ਲਿਪਦੇ ਹੁੰਦੇ ਸੀ ਇਹਨਾਂ ਕੋਠਿਆਂ ਨੂੰ, ਅਤੇ ਮੈਂ ਤਾਂ ਕਦੇ ਨਹੀਂ ਲਿਪੇ ਹੈਗੇ। ਅਤੇ ਮੰਮੀ ਨੇ ਕਿਸੇ ਨਾਲ ਹੋਰ ਲਾ ਲੈਂਦੇ ਕਿਸੇ ਨੂੰ ਕੰਮ 'ਤੇ, ਅਤੇ ਫਿਰ ਸਾਰੇ ਕੋਠੇ ਲਿਪੇ ਜਾਂਦੇ ਬਰਸਾਤ ਤੋਂ ਪਹਿਲਾਂ ਪਹਿਲਾਂ। ਅੱਜ ਕੱਲ੍ਹ ਦੇ ਮਹੀਨੇ 'ਚ ਹਾੜੀ ਦਾ ਕੰਮ ਨਿਬੇੜ ਕੇ ਫਿਰ ਸਾਰੇ ਕੋਠੇ ਲਿਪੇ ਜਾਂਦੇ, ਅਤੇ ਫਿਰ ਜਿਹੜਾ ਬਰਸਾਤ ਦਾ ਸਾਰਾ ਮੌਸਮ ਆ ਮੌਨਸੂਨ ਦਾ ਲੰਘ ਜਾਂਦਾ।
ਮੈਨੂੰ ਬੱਠਲ ਫੜਾ ਦੇ ਇੱਕ ਰਬੜ ਦਾ।
ਜਦੋਂ ਇਸ ਕੋਠੇ 'ਤੇ ਆਏ, ਟਟੀਰ ਨੇ ਬਹੁਤ ਜ਼ਿਆਦਾ ਰੌਲਾ ਪਾਇਆ ਹੋਇਆ। ਇਹਨੂੰ ਐ ਵੀ ਮੇਰੇ ਇੱਥੇ ਆਂਡੇ ਨੇ, ਇਹਦੇ ਮੇਰੇ ਆਂਡੇ ਚੱਕਦੇ ਨੇ। ਇਹ ਉਦੋਂ ਦੀ ਇੱਥੇ ਘੁੰਮੀ ਜਾਂਦੀ ਹੈਗੀ, ਬਹੁਤ ਜ਼ਿਆਦਾ ਇਹਨੇ ਰੌਲਾ ਪਾ ਰੱਖਿਆ ਹੈਗਾ ਵੀ ਕਿਤੇ ਮੇਰੇ ਆਂਡੇ ਨਾ ਸੇੜ ਦੇਣ ਜਾਂ ਕੋਈ ਬਿੱਲੀ ਆ ਜੇ, ਫਿਰ ਵੀ ਬਹੁਤ ਜ਼ਿਆਦਾ ਰੌਲਾ ਪਾਉਂਦੀ। ਮਾਂ ਨੂੰ ਹੁੰਦਾ ਆਪਣੇ ਬੱਚਿਆਂ ਦੀ ਕਿੰਨੀ ਕੇਅਰ ਕਰਦੀ ਹੈਗੀ। ਇਹ ਸਾਰਾ ਦਿਨ ਇੱਥੇ ਹੀ ਰਹਿੰਦੀ ਹੈਗੀ। ਇਹਦੇ ਸ਼ੈੱਡ ਦੇ ਉੱਪਰ ਆਂਡੇ ਨੇਗੇ ਮੇਰੇ ਖਿਆਲ, ਤਾਂ ਹੀ ਇੱਥੇ ਬੈਠੀ ਹੈਗੀ ਵੀ ਕਿਤੇ ਮੇਰੇ ਆਂਡੇ ਨਾ ਕੋਈ ਸੇੜ ਦੇ। ਚਲੋ ਕੱਖ ਜਿਹੇ ਪੱਟ ਦਿੱਤੇ ਨੇ ਮੈਂ ਸਾਰੇ ਚੰਗੀ ਤਰ੍ਹਾਂ ਝਾੜੂ ਲਾ ਕੇ, ਫਿਰ ਇਹਨੂੰ ਸੁੱਕ ਰਹੇ ਸੀ ਵੈਸੇ ਤਾਂ ਹਰੇ ਤਾਂ ਹੁਣ ਹੈ ਨਹੀਂ ਸੀ, ਕਿਉਂਕਿ ਸਰਦੀ ਵਿੱਚ ਕੱਖ ਸਾਰਾ ਸੁੱਕ ਜਾਂਦਾ ਗਾ।
ਐਵੇਂ ਬੰਨ੍ਹ ਕੇ ਇਹਨੇ ਵੇਲ ਨੂੰ ਨੀਚੇ ਲਟਕਾ ਕੇ। ਜੇ ਡਾਹਣੀਆਂ ਜ਼ਿਆਦਾ ਸੀੜਦੇ ਸੀ ਫਿਰ ਡਾਹਣੀਆਂ ਟੁੱਟਦੀਆਂ ਪਤਾ ਨਹੀਂ ਕਿਵੇਂ, ਤਣਾ ਜਿਹੜਾ ਸੁੱਕੀ ਜਾਂਦਾ ਗਾ, ਜਿਹੜਾ ਸਿਉਂਕ ਕਰਕੇ ਸੁੱਕੀ ਜਾਂਦਾ ਗਾ, ਪਤਾ ਨਹੀਂ ਕੀ ਚੱਕਰ ਹੈਗਾ। ਅਤੇ ਇਹ ਜੜੀ ਬੂਟੀ ਮੈਂ ਨਹੀਂ ਪੱਟੂੰਗੀ, ਇਹ ਕਿਉਂਕਿ ਮੱਝਾਂ ਵਾਸਤੇ ਬਹੁਤ ਜ਼ਿਆਦਾ ਇਹਦੇ ਲਾਭ ਨੇਗੇ ਮੱਝਾਂ ਨੂੰ ਪਾਉਣ ਦੇ ਨਾਲ। ਇੱਕ ਦਿਨ ਮੈਂ ਸਪੈਸ਼ਲ ਵੀਡੀਓ ਬਣਾਉ, ਹਰੀ ਹੋ ਗਈ ਹੁਣ ਦੱਸੂਗੀ। ਇਹ ਬਰੀਕ ਬਰੀਕ ਬਿੰਦੀਆਂ ਜਾਂ ਜੜੀ ਬੂਟੀ ਹੁੰਦੀ ਹੈ, ਮੱਝਾਂ ਵਾਸਤੇ ਬਹੁਤ ਵਧੀਆ ਹੈਗੀ, ਮੱਝਾਂ ਨੂੰ ਬਹੁਤ ਵੱਡੇ ਰੋਗ ਤੋਂ ਛੁਟਕਾਰਾ ਦਿੰਦੀ ਹੈ। ਇਹਦੇ ਵਾਸਤੇ ਇੱਕ ਤੁਹਾਨੂੰ ਚੰਗੀ ਤਰ੍ਹਾਂ ਦੱਸੂ ਵੀਡੀਓ ਵਿੱਚ ਤੁਸੀਂ ਕਿਵੇਂ ਪਾਉਣੀ ਆ, ਕਿਸ ਟਾਈਮ ਪਾ ਸਕਦੇ ਹੋਗੇ ਅਤੇ ਕਿਹੜੀ ਬਿਮਾਰੀ ਵਾਸਤੇ ਫਾਇਦੇਮੰਦ ਹੁੰਦੀ ਹੈਗੀ। ਅਤੇ ਇੱਧਰੋਂ ਰਹਿ ਗਿਆ ਬਸ ਮੇਰਾ ਕੋਠਾ ਸੰਭਰਨਾ ਥੋੜ੍ਹਾ ਜਿਹਾ, ਅਤੇ ਬਰੇਤੀ ਜਿਹੀ ਚੱਕ ਥੋੜ੍ਹੀ ਬਰੇਤੀ ਵੀ ਕੋਠੇ ਦੇ ਉੱਪਰ ਪਿਛਲੇ ਸਾਲ ਮਿਸਤਰੀ ਲੱਗੇ ਸੀਗੇ, ਅਤੇ ਇਹਨੂੰ ਇਕੱਠੀ ਕਰ ਦੂੰਗੀ ਸਾਰੀ ਨੂੰ, ਦੂਆ ਚੜ੍ਹਿਆ ਨਹੀਂ ਗਿਆ ਹੈਗਾ। ਅਤੇ ਦੀਵਾਲੀ ਵੇਲੇ ਬਸ ਮੋਟਾ ਮੋਟਾ ਸੰਭਰਨ ਦਾ ਟਾਈਮ ਨਹੀਂ ਲੱਗਿਆ ਹੈਗਾ। ਅਤੇ ਇੱਧਰ ਰਿਪਨ ਜੋਤ ਲੱਗ ਗਈ ਆਪਣਾ ਪੰਛੀਆਂ ਨੂੰ ਦਾਣੇ ਪਾਉਣ। ਇਹ ਤਾਂ ਸੰਭਰ ਜਾਂਦੀ ਹੈਗੀ, ਪਹਿਲਾਂ ਤਾਂ ਇੰਨਾ ਨਹੀਂ ਝਾੜੂ ਚੰਗੀ ਤਰ੍ਹਾਂ ਲੱਗਦਾ, ਝਾੜੂ ਲਾ ਕੇ ਫਿਰ ਦਾਣੇ ਪਾਉਂਦੀ ਹੁੰਦੀ ਪੰਛੀਆਂ ਨੂੰ। ਇਹਨੇ ਡੇਲੀ ਕੰਮ ਕਰਨਾ ਹੀ ਕਰਨਾ, ਇਹਨੂੰ ਬਹੁਤ ਜ਼ਿਆਦਾ ਸ਼ੌਂਕ ਹੈਗਾ ਪੰਛੀਆਂ ਨੂੰ ਦਾਣੇ ਚੋਗਾ ਪਾਉਣ ਦਾ। ਅਤੇ ਜੇ ਸ਼ਾਮ ਨੂੰ ਪਾਉਣੇ ਹੁੰਦੇ ਤਾਂ ਸਵੇਰੇ ਭਿਉਂ ਦਿੰਦੀ ਹੈ। ਮੰਮਾ ਕਹਿੰਦੀ ਖਾਂਦੇ ਨਹੀਂ ਗੇ ਭਿੱਜੇ ਹੋਏ ਦਾਣੇ, ਕਹਿੰਦੀ ਮੈਂ ਹੁਣ ਭਿਉਂ ਨਹੀਂ ਕਰਦੀ, ਸੁੱਕੇ ਪਾਇਆ ਕਰੂੰ। ਪਤਾ ਨਹੀਂ ਕੀ ਹੋਇਆ, ਕਹਿੰਦੀ ਵੀ ਐਂ ਪਏ ਹੁੰਦੇ ਦਾਣੇ, ਖਾਂਦੇ ਨਹੀਂ ਗੇ, ਨਹੀਂ ਤਾਂ ਖਾ ਜਾਂਦੇ ਨੇਗੇ। ਕੁਛ ਅਜੇ ਦਾਣੇ ਵੀ ਹੈਗੇ ਨੇ ਨਾ ਖੇਤਾਂ ਵਿੱਚ, ਤਾਂ ਵੀ ਪੰਛੀ ਘੱਟ ਖਾਂਦੇ, ਜਦੋਂ ਹੁੰਦੇ ਨਹੀਂ। ਪੋਹ ਦੇ ਮਹੀਨੇ ਵਿੱਚ ਤਾਂ ਬਹੁਤ ਪਾਉਂਦੀ ਹੈ, ਡੇਲੀ ਡੇਲੀ ਖਾ ਜਾਂਦੇ ਨੇ ਸਾਰੇ, ਰੋਜ਼ ਦੋ ਦੋ ਕੌਲੇ ਪਾ ਜਾਂਦੇ, ਕੋਠੇ ਦੇ ਨੀਚੇ ਪਾ ਦਿੰਦੇ ਸਾਰੇ। ਲਓ ਜੀ, ਮੈਂ ਤੈਨੂੰ ਕਿਹਾ ਸੀ ਗੱਡੀ ਦੇ ਮਾੜਾ ਜਿਹੀ ਸਾਫ਼ ਕਰ ਦਿਓ, ਇਹਨਾਂ ਨੇ ਤਾਂ ਵੱਡਾ ਕੰਮ ਸੇੜ ਲਿਆ ਗੱਡੀ ਦਾ ਵੀ। ਸਾਰੀ ਸੀਟਾਂ ਖੋਲ੍ਹ ਲਈਆਂ ਵਿੱਚੋਂ, ਕਹਿੰਦੇ ਹੁਣ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਹੈਗੇ, ਸੀਟਾਂ ਖੋਲ੍ਹ ਕੇ ਇੱਧਰ ਰੱਖ ਦਿੱਤੀਆਂ ਨੇਗੀਆਂ। ਅਤੇ ਇੱਧਰ ਰਿਪਨ ਜੋਤ ਲੱਗ ਗਿਆ ਨੀਚੇ ਮੈਟ ਧੋਣ ਸਾਰੇ, ਅਤੇ ਗੱਡੀ ਚੰਗੀ ਤਰ੍ਹਾਂ ਵਿੱਚ ਸਾਫ਼ ਕਰਕੇ ਧੋਤੀ ਹੈ ਨਾ, ਅਤੇ ਹੁਣ ਸੁਕਾ ਦਾਂਗੇ ਚੰਗੀ ਤਰ੍ਹਾਂ। ਦੋ ਸਾਲ ਤਿੰਨ ਸਾਲ ਮਗਰੋਂ ਅਸੀਂ ਸਾਰੇ ਖੋਲ੍ਹ ਕੇ ਧੋ ਦਿੰਦੇ ਹੁੰਦੇ ਹੈਗੇ, ਚੰਗੀ ਤਰ੍ਹਾਂ ਸਾਫ਼ ਹੋ, ਕਿਉਂਕਿ ਬੱਚੇ ਨੇ ਕੁਛ ਨਾ ਕੁਛ ਖਾਂਦੇ ਰਹਿੰਦੇ ਨੇਗੇ, ਵਿੱਚੋਂ ਹੋ ਜਾਂਦੀ ਹੈਗੀ, ਅਤੇ ਚੰਗੀ ਤਰ੍ਹਾਂ ਹੁਣ ਸਾਫ਼ ਕਰ ਦਾਂਗੇ। ਫਿਰ ਮੈਂ ਸਾਰਾ ਫਰਸ਼ ਧੋਤਾ ਸੀ, ਹੁਣ ਦੁਬਾਰਾ ਫੇਰ ਧੋਣ ਵਾਲਾ ਹੋ ਜਾਊਗਾ। ਹੁਣ ਗੱਡੀ ਨੀਚੇ ਵੀ ਮਿੱਟੀ ਬਹੁਤ ਹੋਊਗੀ। ਪਹਿਲਾਂ ਮੈਨੂੰ ਦੱਸਿਆ ਨਹੀਂ ਮੈਂ ਗੱਡੀ ਸਾਫ਼ ਕਰਨੀ ਆ, ਹੁਣ ਮੈਨੂੰ ਦੁਬਾਰਾ ਫੇਰ ਸਾਰਾ ਫਰਸ਼ ਧੋਣਾ ਪਊਗਾ।
ਜੇ ਕੰਮ ਕਰਨਾ ਨਹੀਂ ਕਰਨਾ ਨਹੀਂ ਫਿਰ ਨਹੀਂ ਚੰਗੀ ਤਰ੍ਹਾਂ ਕਰਦੇ ਹੁੰਦੇ ਨੇ। ਮੈਂ ਸਾਰੀ ਖੋਲ੍ਹ ਲਈ। ਇਹਦਾ ਰਿਪਨ ਜਦੋਂ ਮਸਤੀ ਚੜੀ ਪਈ ਹੈ ਪਾਣੀ ਵਿੱਚ, ਨਾਲੇ ਕੰਮ ਕਰਾਈ ਜਾਂਦੀ, ਨਾਲੇ ਆਪਦੀ ਮਸਤੀ ਕਰੀ ਜਾਂਦੀ ਹੈ। ਅਤੇ ਸੀਟਾਂ ਵੀ ਧੋ ਦਿੰਦੀ ਹੈਗੀ। ਇਹ ਸੀਟਾਂ ਦੇ ਕਵਰ ਪਤਾ ਨਹੀਂ ਕਿਉਂ ਨਿਕਲਦੇ ਨਹੀਂ ਹੈਗੇ, ਨੀਚੇ ਤਾਂ ਇਹਦੇ ਲੈਦਰ ਵਾਲੇ ਕਵਰ ਉਹ ਨੇਗੇ ਅਤੇ ਇਹ ਪਤਾ ਨਹੀਂ ਕਿਵੇਂ ਕਰੇ ਹੋਏ ਨੇ, ਬਟਨ ਜਿਹੇ ਲਾ ਕੇ ਖੁੱਲ੍ਹਦੇ ਨਹੀਂ ਹੈਗੇ। ਫਿਰ ਮੈਂ ਕਿਹਾ ਤੁਸੀਂ ਐਵੇਂ ਧੋ ਦਿਓ ਵੀ ਕਿਤੇ ਚੰਗੀ ਤਰ੍ਹਾਂ ਸੈੱਟ ਨਾ ਆਉਣ। ਅਤੇ ਮੈਂ ਵੀ ਸ਼ੈਂਪੂ ਦੇ ਨਾਲ ਚੰਗੀ ਤਰ੍ਹਾਂ ਧੋ ਦਿੰਦੀ ਹੈਗੀ, ਸਾਫ਼ ਹੋ ਜਾਣਗੀਆਂ। ਕਿਉਂਕਿ ਬੱਚੇ ਨੇਗੇ, ਗੱਡੀ 'ਚ ਬੈਠਦੇ ਨੇ, ਖਾਂਦੇ ਪੀਂਦੇ, ਕਈ ਵਾਰ ਗੱਡੀ 'ਚ ਹੱਥ ਹੁੱਥ ਲਾ ਕੇ ਐਵੇਂ ਹੋ ਜਾਂਦੇ ਨੇ, ਖਰਾਬ ਜਿਹੀ ਹੋ ਜਾਂਦੀਆਂ ਨੇ ਸੀਟਾਂ। ਚੰਗੀ ਤਰ੍ਹਾਂ ਧੋ ਦਿੰਦੇ ਹੈਗੇ। ਅਤੇ ਬਸ ਹੁਣ ਰਹਿ ਗਏ ਨੀਚੇ ਵਾਲੇ ਜਿਹੜੇ ਮੈਟ ਨੇ ਗੱਡੀ ਦੇ, ਉਹ ਧੋਣੇ ਰਹਿ ਗਏ। ਇਹ ਕਾਫੀ ਖਰਾਬ ਨੇਗੇ, ਕਿਉਂਕਿ ਨੀਚੇ ਇੱਕ ਮੈਟ, ਫਿਰ ਉਸ ਤੋਂ ਬਾਅਦ ਇੱਕ ਮੈਟ ਹੋਰ ਹੁੰਦਾ ਗਾ ਵਿਛਾਇਆ ਹੋਏਗਾ, ਅਤੇ ਤੀਜੇ ਆਪਣੇ ਰਬੜ ਦੇ ਮੈਟ ਨੇ ਰੱਖੇ ਹੋਏ, ਕਿਉਂਕਿ ਬੱਚੇ ਨੇਗੇ ਫਿਰ ਕਈ ਵਾਰ ਉਹ ਉਹ ਕਰ ਦਿੰਦੇ ਨੇਗੇ, ਫਿਰ ਉਹ ਝਾੜ ਕੇ ਸਾਫ਼ ਹੋ ਜਾਂਦੇ ਨੇਗੇ। ਤਿੰਨ ਮੈਟ ਨੇ ਗੱਡੀ ਵਿੱਚ, ਸਾਰਿਆਂ ਨਾਲੋਂ ਨੀਚੇ ਵਾਲਾ ਜਿਹੜਾ ਨੀਚੇ ਹੁੰਦਾ ਸਾਰਿਆਂ ਨਾਲੋਂ ਜ਼ਿਆਦਾ, ਅਤੇ ਉਹ ਉਹ 'ਤੇ ਬਹੁਤ ਜ਼ਿਆਦਾ ਰੇਤਾ ਗਾ। ਚੰਗੀ ਤਰ੍ਹਾਂ ਉਹਨੂੰ ਸਾਫ਼ ਕਰ ਦੂੰਗੀ। ਇਹ ਤਾਂ ਕਾਫੀ ਟਾਈਮ ਲੱਗ ਗਿਆ ਮੈਨੂੰ ਧੋਣ ਨੂੰ। ਜਿਹੜੇ ਉੱਪਰ ਵਾਲੇ ਮੈਟ ਸੀ ਉਹ ਇੰਨੇ ਠੀਕ ਸੀਗੇ, ਇਹ ਨੀਚੋਂ ਜੋ ਆਪਣਾ ਗੱਡੀ ਚੱਲਦੀ ਹੈ ਨੀਚੋਂ ਕਈ ਵਾਰ ਪਾਣੀ ਪੂਣੀ ਹੋ ਜਾਂਦਾ ਗਾ, ਅਤੇ ਇਹ ਤਾਂ ਕਾਫੀ ਖਰਾਬ ਸੀਗਾ। ਉੱਪਰ ਵਾਲੇ ਮੈਟ ਤਾਂ ਰਿਪਨ ਜੋਤ ਨੇ ਧੋਤੇ ਸੀਗੇ, ਅਤੇ ਬਸ ਨੀਚੇ ਵਾਲਾ ਰਹਿ ਗਿਆ ਸੀਗਾ, ਹੁਣ ਮੈਂ ਧੋ ਦਿੰਦੀ ਹਾਂ। ਅਤੇ ਸਾਨੂੰ ਧੋਂਦਿਆਂ ਨੂੰ ਗੱਡੀ ਸਾਰੀ ਸਾਫ਼ ਕਰਦਿਆਂ ਨੂੰ ਵੱਜ ਗਏ ਸੀ ਦੁਪਹਿਰ ਦੇ ਬਾਰਾਂ, ਬਾਰਾਂ ਟਾਈਮ ਹੋ ਗਿਆ ਇੱਥੇ। ਕੋਠੇ ਤੋਂ ਆ ਕੇ ਨੀਚੇ ਨਾਲ ਗੱਡੀ ਧੋਣ ਲੱਗ ਗਏ, ਫਿਰ ਸਾਰਾ ਦੁਪਹਿਰਾ ਇਵੇਂ ਲੰਘ ਗਿਆ ਸਿਰ ਉੱਪਰ ਦੀ। ਇਹ ਸੀ ਅੱਜ ਵਾਲਾ ਬਲੌਗ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਏ।